ਐਜ਼ ਮੇਰੀ ਕੀ ਪਰਸਨੈਲਿਟੀ ਹੈ ਤੇ ਮੈਂ ਕਹਿੰਦਾ ਮੈਂ ਉਪਡਾਲਾ ਸਾਹਿਬ ਸਾਡੀ ਕੋਰ ਕਮੇਟੀ ਚ ਵੀ ਆਇਆ ਮੈਂ ਪਹਿਲੀ ਕੀ ਕਹਤਾ ਸੀ ਮੈਂ ਕਹਿੰਦੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਜੋ ਗੱਲ ਦਿੱਤੀ ਹੈ ਪ੍ਰਧਾਨ ਦੀ ਮੈਂ ਤੁਹਾਨੂੰ ਇੱਕ ਕੈਲਕੂਲੇਟ ਕਰਨਾ ਚਾਹਣਾ ਹੈ ਨਾ ਪੰਜਾਬ ਦੀ ਪ੍ਰੈਸਟੀਜ ਤੇ ਨਾ ਖਾਲਸਾ ਪੰਥ ਦੀ ਪ੍ਰੈਸਟੀਜ ਤੇ ਨਾ ਪਾਰਟੀ ਦੀ ਪ੍ਰੈਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ ਐ ਐਜ਼ ਮੇਰੀ ਕੀ ਪਰਸਨੈਲਿਟੀ ਹੈ ਤੇ ਮੈਂ ਕਹਿੰਦਾ ਮੈਂ ਉਪਡਾਲਾ ਸਾਹਿਬ ਸਾਡੀ ਕੋਰ ਕਮੇਟੀ ਚ ਵੀ ਆਇਆ ਮੈਂ ਪਹਿਲੀ ਕਹਤਾ ਸੀ ਮੈਂ ਕਹਿਆ ਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਜੋ ਬਾਰੇ ਦਿੱਤੀ ਹੈ ਪ੍ਰਧਾਨ ਦੀ ਮੈਂ ਤੁਹਾਨੂੰ ਇੱਕ ਕਲਕੂਲੇਟ ਕਰਨਾ ਚਾਹਣਾ ਹੈ ਨਾ ਪੰਜਾਬ ਦੀ ਪ੍ਰੈਸਟੀਜ ਤੇ ਨਾ ਖਾਲਸਾ ਪੰਥ ਦੀ ਪ੍ਰੈਸਟੀਜ ਤੇ ਨਾ ਪਾਰਟੀ ਦੀ ਪ੍ਰੈਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ ਐ ਐਸ ਮੇਰੀ ਕੀ ਪਰਸਨੈਲਿਟੀ ਹੈ ਤੇ ਮੈਂ ਕਹਿਦਾ ਮੈਂ ਉਪਡਾਲਾ ਸਾਹਿਬ ਸਾਡੀ ਕੋਰ ਕਮੇਟੀ ਚ ਵੀ ਹਾਂ ਮੈਂ ਪਹਿਲੀ ਕਹਤਾ ਸੀ ਮੈਂ ਕਹਿਆ ਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਜੋ ਬਾਰੇ ਦਿੱਤੀ ਹੈ ਪ੍ਰਧਾਨ ਦੀ ਮੈਂ ਤੁਹਾਨੂੰ ਇਹ ਕਲਕੂਲੇਟ ਕਰਨਾ ਚਾਹਣਾ ਹੈ ਨਾ ਪੰਜਾਬ ਦੀ ਪ੍ਰੈਸਟੀਜ ਤੇ ਨਾ ਖਾਲਸਾ ਪੰਥ ਦੀ ਪ੍ਰੈਸਟੀਜ ਤੇ ਨਾ ਪਾਰਟੀ ਦੀ ਪ੍ਰੈਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ ਐ ਐਜ਼ ਬੇਰੀ ਕੀ ਪਰਸਨੈਲਿਟੀ ਐ ਤੇ ਮੈਂ ਕਹਿਦਾ ਮੈਂ ਉਪਡਾਲਾ ਸਾਹਿਬ ਸਾਡੀ ਕੋਰ ਕਮੇਟੀ ਚ ਵੀ ਐ ਮੈਂ ਪਹਿਲੀ ਕਹਿ ਤਸੀ ਮੈਂ ਕਹਿਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਜੋ ਗੱਲ ਦਿੱਤੀ ਹੈ ਪ੍ਰਧਾਨ ਦੀ ਮੈਂ ਤੁਹਾਨੂੰ ਇਹ ਕਲਕੂਲੇਟ ਕਰਨਾ ਚਾਹਣਾ ਹੈ ਨਾ ਪੰਜਾਬ ਦੀ ਪ੍ਰੈਸਟੀਜ ਤੇ ਨਾ ਖਾਲਸਾ ਪੰਥ ਦੀ ਪ੍ਰੈਸਟੀਜ ਤੇ ਨਾ ਪਾਰਟੀ ਦੀ ਪ੍ਰਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ ਐ ਐਜ਼ ਮੇਰੀ ਕੀਪ ਪਰਸਨੈਲਿਟੀ ਆ ਤੇ ਮੈਂ ਕਹਿੰਦਾ ਮੈਂ ਉਪਡਾਲਾ ਸਾਹਿਬ ਸਾਡੀ ਕੋਰ ਕਮੇਟੀ ਚ ਵੀ ਆਇਆ ਮੈਂ ਪਹਿਲੀ ਕੀ ਕਹਤਾ ਸੀ ਮੈਂ ਕਹਿੰਦੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਜੋ ਗੱਲ ਦਿੱਤੀ ਹੈ ਪ੍ਰਧਾਨ ਦੀ ਮੈਂ ਤੁਹਾਨੂੰ ਇੱਕ ਕਲਕੂਲੇਟ ਕਰਨਾ ਚਾਹਣਾ ਹੈ ਨਾ ਪੰਜਾਬ ਦੀ ਪ੍ਰਸਟੀਜ ਤੇ ਨਾ ਖਾਲਸਾ ਪੰਥ ਦੀ ਪ੍ਰਸਟੀਜ ਤੇ ਨਾ ਪਾਰਟੀ ਦੀ ਪ੍ਰਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ ਐ ਐਜ਼ ਮੇਰੀ ਕੀਪ ਪਰਸਨੈਲਿਟੀ ਆ ਤੇ ਮੈਂ ਕਹਿੰਦਾ ਮੈਂ ਉਪਡਾਲਾ ਸਾਹਿਬ ਸਾਡੀ ਕੋਰ ਕਮੇਟੀ ਚ ਵੀ ਹਾਂ ਮੈਂ ਪਹਿਲੀ ਕਹਿ ਤਾ ਸੀ ਮੈਂ ਕਿਹਾ ਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਜੋ ਬਾਰੇ ਦੱਤੀ ਹੈ ਪ੍ਰਧਾਨ ਜੀ ਮੈਂ ਤੁਹਾਨੂੰ ਕੈਲਕੂਲੇਟ ਕਰਨਾ ਚਾਹਣਾ ਹੈ ਨਾ ਪੰਜਾਬ ਦੀ ਪ੍ਰੈਸਟੀਜ ਤੇ ਨਾ ਖਾਲਸਾ ਪੰਥ ਦੀ ਪ੍ਰੈਸਟੀਜ ਤੇ ਨਾ ਪਾਰਟੀ ਦੀ ਪ੍ਰੈਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ ਐ ਐਸ ਮੇਰੀ ਕੀ ਪਰਸਨੈਲਿਟੀ ਹੈ ਤੇ ਮੈਂ ਕਹਿਦਾ ਮੈਂ ਉਪਡਾਲਾ ਸਾਹਿਬ ਸਾਡੀ ਕੋਰ ਕਮੇਟੀ ਚ ਵੀ ਹਾਂ ਮੈਂ ਪਹਿਲੀ ਕਹਿ ਤਾ ਸੀ ਮੈਂ ਕਿਹਾ ਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਜੋ ਗੱਲ ਦਿੱਤੀ ਹੈ ਪ੍ਰਦਾਨ ਦੀ ਮੈਂ ਤੁਹਾਨੂੰ ਇੱਕ ਕੈਲਕੂਲੇਟ ਕਰਨਾ ਚਾਹਣਾ ਹੈ ਨਾ ਪੰਜਾਬ ਦੀ ਪ੍ਰੈਸਟੀਜ ਤੇ ਨਾ ਖਾਲਸਾ ਪੰਥ ਦੀ ਪ੍ਰੈਸਟੀਜ ਤੇ ਨਾ ਪਾਰਟੀ ਦੀ ਪ੍ਰੈਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ ਐ ਐਸ ਬੇਰੀ ਕੀ ਪਰਸਨੈਲਿਟੀ ਹੈ ਤੇ ਮੈਂ ਕਹਿਦਾ ਮੈਂ ਉਪਡਾਲਾ ਸਾਹਿਬ ਸਾਡੀ ਕੋਰ ਕਮੇਟੀ ਚ ਵੀ ਆਇਆ ਮੈਂ ਪਹਿਲੀ ਕਹਿ ਤਸੀ ਮੈਂ ਕਹਿੰਦੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਜੋ ਗੱਲ ਦਿੱਤੀ ਹੈ ਪ੍ਰਦਾਨ ਦੀ ਮੈਂ ਤੁਹਾਨੂੰ ਇੱਕ ਕੈਲਕੂਲੇਟ ਕਰਨਾ ਚਾਹਣਾ ਹੈ ਨਾ ਪੰਜਾਬ ਦੀ ਪ੍ਰੈਸਟੀਜ ਤੇ ਨਾ ਖਾਲਸਾ ਪੰਥ ਦੀ ਪ੍ਰੈਸਟੀਜ ਤੇ ਨਾ ਪਾਰਟੀ ਦੀ ਪ੍ਰੈਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ ਐ ਐਜ਼ ਮੇਰੀ ਕੀ ਪਰਸਨੈਲਿਟੀ ਹੈ ਤੇ ਮੈਂ ਕਹਿਦਾ ਮੈਂ ਉਪਡਾਲਾ ਸਾਹਿਬ ਸਾਡੀ ਕੋਰ ਕਮੇਟੀ ਚ ਵੀ ਹਾਂ ਮੈਂ ਪਹਿਲੀ ਕਹਿਤਾ ਸੀ ਮੈਂ ਕਿਹਾ ਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਜੋ ਬਾਰੇ ਦੱਤੀ ਹੈ ਪ੍ਰਧਾਨ ਦੀ ਮੈਂ ਤੁਹਾਨੂੰ ਇੱਕ ਕੈਲਕੂਲੇਟ ਕਰਨਾ ਚਾਹਣਾ ਹੈ ਨਾ ਪੰਜਾਬ ਦੀ ਪ੍ਰੈਸਟੀਜ ਤੇ ਨਾ ਖਾਲਸਾ ਪੰਥ ਦੀ ਪ੍ਰੈਸਟੀਜ ਤੇ ਨਾ ਪਾਰਟੀ ਦੀ ਪ੍ਰੈਸਟੀਜ ਤੇ ਮੈਂ ਕੰਪਰਮਾਈਜ਼ ਕਰ ਸਕਦਾ ਐ ਐਸ ਮੇਰੀ ਕੀ ਪਰਸਨੈਲਿਟੀ ਐ ਤੇ ਮੈਂ ਕਹਿਦਾ ਮੈਂ ਉਪਡਾਲਾ ਸਾਹਿਬ ਸਾਡੀ ਕੋਰ ਕਮੇਟੀ ਚ ਵੀ ਐ ਮੈਂ ਪਹਿਲੀ ਕਹਿਤਾ ਸੀ ਮੈਂ ਕਿਹਾ ਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਜੋ ਗੱਲ ਦਿੱਤੀ ਹੈ ਪ੍ਰਧਾਨ ਦੀ ਮੈਂ ਤੁਹਾਨੂੰ ਇੱਕ ਕਲਕੂਲੇਟ ਕਰਨਾ ਚਾਹਣਾ ਐ ਨਾ ਪੰਜਾਬ ਦੀ ਪ੍ਰੈਸਟੀਜ ਤੇ ਨਾ ਖਾਲਸਾ ਪੰਥ ਦੀ ਪ੍ਰੈਸਟੀਜ ਤੇ ਨਾ ਪਾਰਟੀ ਦੀ ਪ੍ਰੈਸਟੀਜ ਤੇ ਮੈਂ ਕੰਪਰਮਾਈਜ਼ ਕਰ ਸਕਦਾ ਐ